ਬਟਾਲਾ ਵਿੱਚ 10 ਲੱਖ ਲੋਕ ਸੀ, ਅੱਜ ਅਜਨਾਲਾ ਦੇ ਵਿੱਚ ਹੀ ਕੁਝ ਸਮੇਂ ਬਾਅਦ ਹੀ ਇਹ ਕਰੂਸੇਡ ਕੀਤਾ ਗਿਆ, ਤੇ ਇਹ ਗਿਣਤੀ ਵਧਣ ਦਾ ਕਾਰਨ ਕੀ ਮੰਨਦੇ ਹੋ?
ਸਾਰਿਆਂ ਲਈ, ਆਪਣੇ ਮਸੀਹ ਭਾਈਚਾਰੇ ਲਈ ਦੁਆ ਕੀਤੀ ਔਰ ਸਾਰੇ ਧਰਮਾਂ ਲਈ ਦੁਆ ਕੀਤੀ ਵੀ ਸਾਡਾ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਬਣੀ ਰਵੇ। ਭਾਈ।
ਜਦੋਂ ਵੀ ਤੁਸੀਂ ਕੋਈ ਕਰੂਸੇਡ ਰੱਖਦੇ ਹੋ, ਕੋਈ ਮੀਟਿੰਗ ਰੱਖਦੇ ਹੋ, ਉਸ ਤੋਂ ਬਾਅਦ ਵਿੱਚ ਵਿਰੋਧ ਹੁੰਦਾ ਆ, ਨਾਲ ਹੀ ਸਵਾਲ ਖੜੇ ਹੋ ਜਾਂਦੇ ਨੇ ਧਰਮ ਪਰਿਵਰਤਨ ਦੇ। ਕੀ ਕਹਿਣਾ ਚਾਹੋਗੇ? ਕੱਲ ਅਜਨਾਲਾ ਵਿੱਚ ਪਾਸਟਰ ਅੰਕੁਰ ਨਰੂਲਾ ਮਿਨਿਸਟਰੀ ਵੱਲੋਂ ਪਿਆਰ ਦਾ ਸੁਨੇਹਾ ਮਸੀਹ ਸੰਮੇਲਨ ਕਰਵਾਇਆ ਗਿਆ, ਜਿਸ ਦੀ ਅਗਵਾਈ ਮੌਜੂਦਾ ਪ੍ਰਧਾਨ ਤੇ ਸਾਬਕਾ ਪ੍ਰਧਾਨ ਜਤਿੰਦਰ ਮਸੀਹ ਗੌਰਵ ਵੱਲੋਂ ਕੀਤੀ ਗਈ। ਇਸ ਮਸੀਹ ਸੰਮੇਲਨ ਵਿੱਚ ਬਟਾਲਾ ਵਿੱਚ ਹੋਏ ਮਸੀਹ ਸੰਮੇਲਨ ਦੀ ਤਰ੍ਹਾਂ ਹੀ ਲੱਖਾਂ ਦੀ ਗਿਣਤੀ 'ਚ ਸੰਗਤਾਂ ਨੇ ਹਿੱਸਾ ਲਿਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, ਚਾਰੇ ਪਾਸੇ ਤੁਹਾਨੂੰ ਸੰਗਤਾਂ ਦਾ ਹੜ੍ਹ ਨਜ਼ਰ ਆ ਰਿਹਾ ਹੋਵੇਗਾ। ਪਾਸਟਰ ਅੰਕੁਰ ਨਰੂਲਾ ਨੇ ਇੱਕ ਵਾਰ ਫਿਰ ਦੁਨੀਆ ਨੂੰ ਦੱਸ ਦਿੱਤਾ ਕਿ ਉਹਨਾਂ ਦਾ ਜਿੰਨਾ ਵੀ ਵਿਰੋਧ ਹੋ ਜਾਵੇ, ਪਰ ਉਹਨਾਂ ਦੇ ਮਸੀਹ ਸਮਾਗਮਾਂ ਵਿੱਚ ਸੰਗਤਾਂ ਦੀ ਗਿਣਤੀ ਘਟਣ ਦੀ ਬਜਾਏ ਵਧਦੀ ਨਜ਼ਰ ਆਵੇਗੀ। ਪ੍ਰਚਾਰ ਵਿੱਚ ਪਾਸਟਰ ਅੰਕੁਰ ਨਰੂਲਾ ਜੀ ਨੇ ਦੱਸਿਆ ਕਿ ਅਗਰ ਤੁਹਾਡਾ ਵਿਰੋਧ ਹੁੰਦਾ ਹੈ, ਇਸ ਨੂੰ ਆਪਣੇ ਲਈ ਬਲੈਸਿੰਗ ਦੀ ਤਰ੍ਹਾਂ ਸਮਝੋ। ਪ੍ਰਧਾਨ ਜਤਿੰਦਰ ਮਸੀਹ ਗੌਰਵ ਵੱਲੋਂ ਹਰ ਤਰ੍ਹਾਂ ਨਾਲ ਇਸ ਸੰਮੇਲਨ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ, ਚਾਹੇ ਗੱਲ ਸਿਕਿਉਰਿਟੀ ਦੀ ਹੋਵੇ ਜਾਂ ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਸੇਵਾ ਦੀ ਹੋਵੇ, ਸਭ ਨੇ ਬੜੇ ਹੀ ਸ਼ਾਂਤਮਈ ਤਰੀਕੇ ਨਾਲ ਸੇਵਾ ਦੇ ਕੰਮ ਨੂੰ ਨਿਭਾਇਆ। ਇਸ ਸੰਮੇਲਨ ਵਿੱਚ ਕਈ ਤਰ੍ਹਾਂ ਦੇ ਲੰਗਰ ਸੰਗਤਾਂ ਲਈ ਗੌਰਵ ਮਸੀਹ ਦੀ ਅਗਵਾਈ 'ਚ ਲਗਾਏ ਗਏ। ਪਿਆਰ ਦਾ ਸੁਨੇਹਾ ਮਸੀਹ ਸੰਮੇਲਨ ਵਿੱਚ ਮੁੱਖ ਪ੍ਰਚਾਰਕ ਦੀ ਸੇਵਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਵੱਲੋਂ ਨਿਭਾਈ ਗਈ। ਉਹਨਾਂ ਨੇ ਸਭ ਸੰਗਤਾਂ ਨੂੰ ਪ੍ਰੇਮ ਤੇ ਸ਼ਾਂਤੀ ਦਾ ਮੈਸੇਜ ਦਿੱਤਾ ਤੇ ਪਹੁੰਚੀਆਂ ਸੰਗਤਾਂ ਲਈ ਖਾਸ ਪ੍ਰਾਰਥਨਾਵਾਂ ਕੀਤੀਆਂ, ਜਿਸ ਵਿੱਚ ਕਈ ਬਿਮਾਰਾਂ ਨੇ ਪ੍ਰਭੂ ਯੀਸ਼ੂ ਮਸੀਹ ਦੀ ਹਜ਼ੂਰੀ ਵਿੱਚ ਚੰਗਿਆਈ ਨੂੰ ਪ੍ਰਾਪਤ ਕੀਤਾ। ਇਸ ਮੌਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਪੂਰੀ ਟੀਮ ਸਮੇਤ ਕਈ ਨਾਮਵਰ ਲੋਕਾਂ ਨੇ ਹਿੱਸਾ ਲਿਆ, ਜਿਨ੍ਹਾਂ ਨੂੰ ਮੌਜੂਦਾ ਤੇ ਸਾਬਕਾ ਪ੍ਰਧਾਨ ਗੌਰਵ ਮਸੀਹ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਸੁਣੋ ਇਸ ਮੌਕੇ ਤੇ ਗੌਰਵ ਮਸੀਹ ਨਾਲ ਹੋਈ ਖਾਸ ਗੱਲਬਾਤ ਨੂੰ। ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਦੋਸਤੋ, ਗੱਲ ਭਾਵੇਂ ਬਟਾਲੇ ਦੀ ਹੋਵੇ ਤੇ ਭਾਵੇਂ ਜਲੰਧਰ ਖਾਂਬੜਾ ਚਰਚ ਦੀ ਹੋਵੇ, ਜੇ ਦੁਨੀਆ ਦੀ ਗੱਲ ਕਰੀਏ, ਗੈਦਰਿੰਗ ਕਰੀਏ, ਤੇ ਦਿਨ ਪ੍ਰਤੀ ਦਿਨ ਇਹ ਲੋਕਾਂ ਦੀ ਗਿਣਤੀ ਵੱਧਦੀ ਚਲੀ ਜਾ ਰਹੀ ਆ। ਲਾਈਵ ਤਸਵੀਰਾਂ ਤੁਸੀਂ ਇਸ ਸਮੇਂ ਦੇਖ ਸਕਦੇ ਹੋ।
ਇਹ ਜੋ ਮੀਟਿੰਗ ਅਜਨਾਲਾ ਦੇ ਵਿੱਚ ਹੋ ਰਹੀ ਆ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਇਕੱਠ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਆ। ਪਿਛਲੇ ਦਿਨ ਆਪਾਂ ਜਦੋਂ ਵੇਖਦੇ, ਪਿਛਲੇ ਸਮਿਆਂ 'ਚ ਬਟਾਲਾ ਦੇ ਵਿੱਚ ਇੱਕ ਕਰੂਸਡ ਹੋਇਆ ਸੀ, 10 ਲੱਖ ਤੋਂ ਵੱਧ ਲੋਕਾਂ ਦੀ ਗਿਣਤੀ ਜਿਹੜੀ ਦੱਸੀ ਗਈ ਸੀ ਤੇ ਅੱਜ ਅਜਨਾਲਾ ਦੀ ਜਿਹੜੀ ਗਿਣਤੀ ਆ ਇਹ ਉਹਦੇ ਤੋਂ ਵੀ ਵੱਧ ਲੱਗ ਰਹੀ ਆ ਸਾਨੂੰ ਦੇਖਣ ਦੇ ਵਿੱਚ। ਸੋ ਸਾਡੇ ਵਿੱਚ ਅੱਜ ਮੌਕੇ ਦੇ ਉੱਤੇ ਮੌਜੂਦ ਨੇ ਸਾਡੇ ਵਿੱਚ ਜੋ ਪ੍ਰਧਾਨ ਗੌਰਵ ਜੀ, ਸੋ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ Sach Di Awaaz Channel ਦੇ ਵਿੱਚ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਅਸੀਂ ਦੇਖਿਆ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਪੂਰਾ ਮਸੀਹ ਭਾਈਚਾਰਾ ਇੱਥੇ ਅੱਜ ਪਹੁੰਚਿਆ। ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੇ ਪਰਮੇਸ਼ਵਰ ਦੇ ਵਚਨਾਂ ਦੇ ਨਾਲ ਸਾਰਿਆਂ ਨੂੰ ਨਿਹਾਲ ਕੀਤਾ ਔਰ ਸਾਰਿਆਂ ਲਈ ਆਪਣੇ ਮਸੀਹ ਭਾਈਚਾਰੇ ਲਈ ਦੁਆ ਕੀਤੀ ਔਰ ਸਾਰੇ ਧਰਮਾਂ ਲਈ ਦੁਆ ਕੀਤੀ ਵੀ ਸਾਡਾ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਬਣੀ ਰਵੇ, ਸਾਡਾ ਪਿਆਰ ਆਪਸ 'ਚ ਬਣਿਆ ਰਵੇ, ਸਾਡਾ ਪੰਜਾਬ ਖੁਸ਼ਹਾਲ ਰਵੇ, ਸਾਡਾ ਹਿੰਦੁਸਤਾਨ ਖੁਸ਼ਹਾਲ ਰਵੇ। ਔਰ ਅੱਜ ਬਹੁਤ ਵੱਡੀ ਗੁੱਡ ਨਿਊਜ਼ ਹੈ ਮਸੀਹ ਭਾਈਚਾਰੇ ਦੇ ਲਈ। ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਮਸੀਹ ਸਮਾਗਮ ਕਰਾਏ ਜਾ ਰਹੇ ਆ, ਉਹਨਾਂ 'ਚ ਲੋਕ ਹਿੱਸਾ ਲੈ ਰਹੇ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਬੱਚੇ, ਬਜ਼ੁਰਗ, ਨੌਜਵਾਨ ਸਾਰੇ ਜਿਹੜੇ ਆ ਆਪਣੀ ਮਰਜ਼ੀ ਦੇ ਨਾਲ ਇੱਥੇ ਆ ਕੇ ਪ੍ਰਭੂ ਦਾ ਗੁਣਗਾਨ ਕਰ ਰਹੇ ਆ ਔਰ ਪ੍ਰਭੂ ਦੇ ਵਿੱਚ ਆ ਰਹੇ ਨੇ। ਅਸੀਂ ਪੂਰੇ ਮਸੀਹ ਭਾਈਚਾਰੇ ਨੂੰ ਇਸ ਚੀਜ਼ ਦੀ ਵਧਾਈ ਦਿੰਦੇ ਆ ਔਰ ਆਪਣੇ ਦੇਖਣ ਵਾਲਿਆਂ ਨੂੰ, ਭੈਣ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ 26 ਤਰੀਕ ਨੂੰ, ਜੋ 26 ਤਰੀਕ ਨੂੰ ਚੰਡੀਗੜ੍ਹ ਵਿਖੇ ਕਰੂਸਡ ਹੋਣ ਜਾ ਰਿਹਾ, ਬਹੁਤ ਵੱਡਾ ਮਸੀਹ ਭਾਈਚਾਰੇ ਦਾ ਸੰਮੇਲਨ ਹੋਣ ਜਾ ਰਿਹਾ, ਉੱਥੇ ਵੱਡੀ ਗਿਣਤੀ 'ਚ ਪਹੁੰਚੋ ਔਰ ਮਸੀਹ ਪਰਮੇਸ਼ਵਰ ਦੀਆਂ ਬਰਕਤਾਂ ਨੂੰ ਤੁਸੀਂ ਹਾਸਿਲ ਕਰੋ। ਪਰਮੇਸ਼ਵਰ ਤੁਹਾਡੇ ਤੇ ਕਿਰਪਾ ਰੱਖੇ, ਤੁਹਾਡੇ ਤੇ ਚੜ੍ਹਦੀ ਕਲਾ ਰੱਖੇ, ਦੁਨੀਆ ਦੀ ਹਰ ਖੁਸ਼ੀ ਪਰਮੇਸ਼ਵਰ ਤੁਹਾਨੂੰ ਦੇਵੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਗੌਰਵ ਜੀ, ਇੱਕ ਸਵਾਲ ਆ ਕਿ ਸਭ ਦਾ ਇਹ ਸਵਾਲ ਹੁੰਦਾ ਹੈ ਕਿ ਕ੍ਰਿਸਚੈਨਿਟੀ ਜਿਹੜੀ ਵੱਧ ਕਿਉਂ ਰਹੀ ਆ, ਕੀ ਕਾਰਨ ਮੰਨਦੇ ਹੋ? ਬਟਾਲਾ ਵਿੱਚ 10 ਲੱਖ ਲੋਕ ਸੀ, ਅੱਜ ਅਜਨਾਲਾ ਦੇ ਵਿੱਚ ਹੀ ਕੁਝ ਸਮੇਂ ਬਾਅਦ ਹੀ ਇਹ ਕਰੂਸਡ ਕੀਤਾ ਗਿਆ, ਤੇ ਇਹ ਗਿਣਤੀ ਵਧਣ ਦਾ ਕਾਰਨ ਕੀ ਮੰਨਦੇ ਹੋ?
ਜੀ, ਅੱਜ ਲੋਕ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਵਚਨਾਂ ਦੇ ਭੁੱਖੇ ਤੇ ਪਿਆਸੇ ਨੇ, ਪ੍ਰਭੂ ਦੇ ਵਚਨਾਂ ਨੂੰ ਪਿਆਰ ਕਰਦੇ ਨੇ, ਪ੍ਰਭੂ ਦੇ ਗੁਣਗਾਨ ਕਰਦੇ ਨੇ। ਔਰ ਅੱਜ ਦੀ ਡੇਟ ਦੇ ਵਿੱਚ ਹਰ ਕੋਈ ਬੰਦਾ ਦੁਖੀ ਆ, ਪਰੇਸ਼ਾਨ ਆ, ਕੋਈ ਬਿਮਾਰੀਆਂ ਤੋਂ ਦੁਖੀ ਆ, ਕੋਈ ਫਾਈਨੈਂਸ਼ੀਅਲੀ ਹਾਲਤ ਆਪਣੀ ਤੋਂ ਖਰਾਬ ਆ, ਕਿਸੇ ਦੇ ਬੱਚੇ ਜਿਹੜੇ ਨਸ਼ਿਆਂ 'ਚ, ਔਰ ਪਰਮੇਸ਼ਵਰ ਦੇ ਘਰ ਦੇ ਵਿੱਚ ਜਦੋਂ ਲੋਕ ਆਉਂਦੇ ਨੇ ਉਹਨਾਂ ਲਈ ਦੁਆ ਕੀਤੀ ਜਾਂਦੀ ਆ, ਪਰਮੇਸ਼ਵਰ ਉਹਨਾਂ ਨੂੰ ਸ਼ਿਫਾ ਦਿੰਦਾ ਵਾ ਔਰ ਉਹ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਇੱਕ ਵੱਡੀ ਗਵਾਹੀ ਦੇ ਨਾਲ ਖੜੇ ਹੁੰਦੇ ਆ। ਔਰ ਇਸ ਗੱਲ ਦੇ ਕਰਕੇ ਮਸੀਹ ਭਾਈਚਾਰੇ ਦੇ ਵਿੱਚ ਲੋਕ ਆ ਰਹੇ ਨੇ ਔਰ ਅਸੀਂ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਕਰਦੇ ਹਾਂ ਪੂਰੇ ਆਪਣੇ ਭੈਣ ਭਰਾਵਾਂ ਦਾ। ਦੇਖੋ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ।
ਜਦੋਂ ਵੀ ਤੁਸੀਂ ਕੋਈ ਕਰੂਸਡ ਰੱਖਦੇ ਹੋ, ਕੋਈ ਮੀਟਿੰਗ ਰੱਖਦੇ ਹੋ, ਉਸ ਤੋਂ ਬਾਅਦ ਵਿੱਚ ਵਿਰੋਧ ਹੁੰਦਾ ਆ, ਨਾਲ ਹੀ ਸਵਾਲ ਖੜੇ ਹੋ ਜਾਂਦੇ ਨੇ ਧਰਮ ਪਰਿਵਰਤਨ ਦੇ, ਕੀ ਕਹਿਣਾ ਚਾਹੋਗੇ?
ਜੀ, ਪਹਿਲੇ ਦੀ ਮੈਂ ਗੱਲ ਕਲੀਅਰ ਕਰਦਾ, ਇੱਥੇ ਕੋਈ ਵੀ ਧਰਮ ਪਰਿਵਰਤਨ ਨਹੀਂ ਹੁੰਦਾ, ਇੱਥੇ ਮਨ ਪਰਿਵਰਤਨ ਹੁੰਦਾ। ਦੱਸਿਆ ਜਾਂਦਾ ਵਾ ਪਰਮੇਸ਼ਵਰ ਦੇ ਦਾਸਾਂ ਵੱਲੋਂ ਵੀ ਤੁਸੀਂ ਜਿਹੜਾ ਵਾ ਨਸ਼ੇ ਨਾ ਕਰੋ, ਵਿਭਚਾਰ ਨਾ ਕਰੋ, ਚੋਰੀ ਨਾ ਕਰੋ, ਠੱਗੀ ਨਾ ਮਾਰੋ ਔਰ ਮੈਂ ਇਹ ਸਮਝਦਾ ਵੀ ਜਦੋਂ ਵਿਰੋਧੀ ਜਿਹੜੇ ਨੇ, ਵੈਸੇ ਤਾਂ ਵਿਰੋਧੀ ਸਾਡਾ ਕੋਈ ਹੈ ਨਹੀਂ, ਸਾਰਿਆਂ ਨੂੰ ਪਿਆਰ ਕਰਦੇ ਆ, ਮਗਰ ਜਿਹੜੇ ਲੋਕ ਵੀ ਸਾਡੇ ਭੈਣ ਭਰਾ, ਉਹ ਸਾਡੇ ਆਪਣੇ ਭੈਣ ਭਰਾ ਵਾ, ਜਿਹੜੇ ਸਾਡਾ ਵਿਰੋਧ ਕਰਦੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਔਰ ਅਸੀਂ ਸਮਝਦੇ ਵੀ ਸਾਡੀ ਫ੍ਰੀ 'ਚ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੀ ਮਸ਼ਹੂਰੀ ਕਰ ਰਹੇ ਨੇ ਔਰ ਪਰਮੇਸ਼ਵਰ ਉਹਨਾਂ ਨੂੰ ਵੀ ਬਰਕਤ ਦੇਵੇ, ਉਹਨਾਂ ਨੂੰ ਵੀ ਚੜ੍ਹਦੀ ਕਲਾ ਰੱਖੇ।
ਜਿਹੜੇ ਗੌਰਵ ਜੀ ਵਿਰੋਧ ਕਰਦੇ ਨੇ, ਅਗਰ ਉਹਨਾਂ ਦੇ ਕੋਲ ਤੁਹਾਨੂੰ ਜਾਣ ਦਾ ਮੌਕਾ ਮਿਲੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਤੁਹਾਡੇ ਲਈ ਦੁਆ ਕਰਦੇ ਹਾਂ ਵੀ ਪ੍ਰਭੂ ਤੁਹਾਨੂੰ ਜਿਹੜਾ ਵਾ ਚੜ੍ਹਦੀ ਕਲਾ 'ਚ ਰੱਖੇ, ਸੁੱਖ ਸ਼ਾਂਤੀ ਤੁਹਾਡੇ ਘਰ ਦੇ ਵਿੱਚ ਰਵੇ, ਪ੍ਰਭੂ ਤੁਹਾਨੂੰ ਬਰਕਤ ਦੇਵੇ।
ਲਾਸਟ ਸਵਾਲ ਹੈ, ਪਵਿੱਤਰ ਬਾਈਬਲ ਦੇ ਵਿੱਚੋਂ ਜਿੰਨੀ ਵੀ ਆਵਾਮ Sach Di Awaaz Channel ਤੇ ਵਾਚ ਕਰਦੇ ਨੇ, ਵੀਵਰਸ ਦੇਖਦੇ ਨੇ, ਉਹਨਾਂ ਨੂੰ ਪਵਿੱਤਰ ਬਾਈਬਲ ਚੋਂ ਕੀ ਮੈਸੇਜ ਦੇਣਾ ਚਾਹੋਗੇ?
ਜੀ, ਮੈਂ ਪਵਿੱਤਰ ਬਾਈਬਲ ਦੇ ਵਿੱਚ ਜਿੱਦਾਂ ਲਿਖਿਆ ਵੀ ਤੁਸੀਂ ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ, ਆਪਣੇ ਭੈਣ ਭਰਾਵਾਂ ਨੂੰ ਆਪਣੇ ਵਾਂਗੂ ਪਿਆਰ ਕਰੋ, ਆਪਣੇ ਗੁਆਂਢੀ ਨੂੰ ਵੀ ਪਿਆਰ ਕਰੋ। ਪਰਮੇਸ਼ਵਰ ਨੇ ਕਿਹਾ, ਅਗਰ ਤੇਰਾ ਗੁਆਂਢੀ ਭੁੱਖਾ ਵਾ, ਤੂੰ ਢਿੱਡ ਭਰ ਕੇ ਖਾਣਾ ਵਾ ਤੇ ਤੂੰ ਮੇਰਾ ਬੱਚਾ ਨਹੀਂ ਆ। ਸੋ ਪਰਮੇਸ਼ਵਰ ਦੇ ਵਚਨ ਤੇ ਇਹ ਵੀ ਲਿਖਿਆ ਵੀ ਜੇ ਤੇਰੇ ਕੋਲ ਦੋ ਕੁੜਤੇ ਆ, ਇੱਕ ਇੱਕ ਕੁੜਤਾ ਆਪਣੇ ਭਰਾ ਨੂੰ ਦੇ ਦੇ। ਸੋ ਆਪਣੇ ਗੁਆਂਢੀ ਨੂੰ ਵੀ ਆਪਣੇ ਸਮਾਨ ਪਿਆਰ ਕਰੋ, ਆਪਣੀ ਦੇਹ ਦੇ ਸਮਾਨ ਪਿਆਰ ਕਰੋ, ਆਪਣੇ ਭੈਣ ਭਰਾਵਾਂ ਦੇ ਨਾਲ ਪਿਆਰ ਨਾਲ ਰਵੋ ਔਰ ਸਾਰਿਆਂ ਨੂੰ ਦੁਆ ਕਰੋ ਵੀ ਸਾਡਾ ਦੇਸ਼ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ, ਸਾਡਾ ਮਸੀਹ ਭਾਈਚਾਰਾ ਤਰੱਕੀ ਕਰੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਵਿੱਚ ਪ੍ਰਧਾਨ ਗੌਰਵ ਜੀ, ਜਿਨ੍ਹਾਂ ਦੇ ਦੁਆਰਾ ਸਾਰੀ ਮੈਨੇਜਮੈਂਟ ਨੂੰ ਸੰਭਾਲਿਆ ਜਾਂਦਾ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਾਈਵ ਦੇ ਵਿੱਚ ਕਿ ਲੱਖਾਂ ਹੀ ਗਿਣਤੀ ਦੇ ਵਿੱਚ ਲੋਕ ਇਸ ਜਗ੍ਹਾ ਦੇ ਉੱਤੇ ਇਕੱਠੇ ਹੋਏ ਨੇ ਔਰ ਪ੍ਰਧਾਨ ਗੌਰਵ ਜੀ ਵੱਲੋਂ ਬੜਾ ਹੀ ਇੱਕ ਸੁੰਦਰ ਮੈਸੇਜ ਦਿੱਤਾ ਗਿਆ ਕਿ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਆਪਣੇ ਮਾਂ-ਪਿਓ ਦਾ ਆਗਿਆਕਾਰੀ ਦੇ ਵਿੱਚ ਸਾਨੂੰ ਰਹਿਣਾ ਚਾਹੀਦਾ ਔਰ ਪਿਆਰ ਤੇ ਸ਼ਾਂਤੀ ਦੇ ਨਾਲ ਸਾਨੂੰ ਜਿਹੜਾ ਆ ਧਾਰਮਿਕ ਕੰਮਾਂ ਨੂੰ ਜਿਹੜਾ ਕਰਦੇ ਰਹਿਣਾ ਚਾਹੀਦਾ ਆ। ਸੋ ਇਹ ਸਨ ਸਾਡੇ ਵਿੱਚ ਪ੍ਰਧਾਨ ਗੌਰਵ ਜੀ। ਸੋ ਗੌਰਵ ਜੀ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਆ ਔਰ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ ਜੀ। ਮੈਂ ਤੁਹਾਡੇ ਪੂਰੇ Sach Di Awaaz ਦੇਖਣ ਵਾਲੇ ਸਰੋਤਿਆਂ ਦਾ ਧੰਨਵਾਦ ਕਰਦਾ, ਪਾਸਟਰ ਜੀ ਤੁਹਾਡਾ ਵੀ ਧੰਨਵਾਦ ਕਰਦਾ, ਤੁਹਾਡੀ ਪੂਰੀ ਟੀਮ ਦਾ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਆਏ ਹੋ। ਪਰਮੇਸ਼ਵਰ ਤੁਹਾਨੂੰ ਵੀ ਬਰਕਤ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਜੈ ਮਸੀਹ ਦੀ।
Thank you ਜੀ।